ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਕਲਾਸ 10th ਦੇ ਲਈ SST ਸਮਾਜਿਕ ਸਿੱਖਿਆ ਦੇ ਬਾਰੇ, ਸਬਜੈਕਟ ਬਾਰੇ ਆਪਾਂ ਗੱਲ ਕਰਾਂਗੇ ਵੀ ਤੁਸੀਂ ਕਿਵੇਂ ਆਪਣੇ ਫਾਈਨਲ ਪੇਪਰ ਦੀ ਤਿਆਰੀ ਕਰਨੀ ਆ, ਠੀਕ ਹੈ, ਕਿਵੇਂ ਤੁਸੀਂ ਪੜ੍ਹਨਾ ਆਪਣਾ ਅਤੇ ਕੀ ਤੁਹਾਡਾ passing formula, ਅਤੇ ਜੇ ਤੁਸੀਂ ਸਭ ਤੋਂ ਵਧੀਆ ਹਾਈਐਸਟ ਮਾਰਕਸ ਲੈਣੇ ਤਾਂ ਫਿਰ ਕਿਵੇਂ ਸਟੱਡੀ ਕਰਨੀ ਆ, ਠੀਕ ਹੈ। ਅਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਸਟੱਡੀ ਨਹੀਂ ਹੁੰਦੀ SST ਦੀ, ਤੁਹਾਨੂੰ ਨਹੀਂ ਯਾਦ ਹੁੰਦਾ, ਤਾਂ ਤੁਸੀਂ ਕਿਹੜੇ ਕਿਹੜੇ ਕੁਐਸਚਨਸ, ਕਿਹੜੇ ਕਿਹੜੇ ਜਿਹੜੇ ਕਿ ਜਿਵੇਂ ਚਾਰ ਪਾਰਟ ਨੇ, ਇਹਨਾਂ 'ਚੋਂ ਕਿਹੜੇ ਕਿਹੜੇ ਪਾਰਟ ਯਾਦ ਕਰੋ ਤਾਂ ਕਿ ਤੁਸੀਂ ਐਨ ਵਧੀਆ ਮਾਰਕਸ ਲੈ ਕੇ ਜਿਹੜੇ ਪੇਪਰ ਨੂੰ ਪਾਸ ਕਰ ਲਓ, ਠੀਕ ਹੈ। ਆਪਾਂ passing formula ਇਹ ਤੁਹਾਡੇ ਅਤੇ ਇੰਪੋਰਟੈਂਟ ਟਿਪਸ ਇਸ ਵੀਡੀਓ 'ਚ ਸ਼ੇਅਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਾਂ SST ਦੀ ਫੁੱਲ ਤਿਆਰੀ ਕਰਵਾਵਾਂਗੇ with previous year question paper, model test ਪੇਪਰਾਂ ਰਾਹੀਂ, ਅਤੇ ਮੈਪ ਆਪਣੇ ਚੈਨਲ 'ਤੇ ਕਰਵਾ ਰੱਖੇ ਨੇ, ਤੁਹਾਡੀ ਪਲੇਲਿਸਟ ਬਣੀ ਹੋਈ ਹੈ, ਉਹਦੇ ਵਿੱਚ ਤੁਸੀਂ ਵਾਚ ਕਰ ਸਕਦੇ ਹੋ। 80 ਮਾਰਕਸ ਦਾ ਰਾਜੇ ਤੁਹਾਡਾ ਪੇਪਰ ਹੋਣਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ 26। 26 ਮਾਰਕਸ ਲੈਣ ਦੇ ਲਈ ਸਭ ਤੋਂ ਪਹਿਲਾਂ ਤਾਂ ਰਾਜੇ ਤੁਸੀਂ ਮੈਪ ਕਰਨੇ ਨੇ। ਸਭ ਤੋਂ ਪਹਿਲਾਂ ਮੈਪ। ਮੈਪ ਤੁਹਾਨੂੰ ਇੱਕ ਆਊਗਾ ਇਤਿਹਾਸ ਦੇ ਵਿੱਚੋਂ, ਇੱਕ ਆਊਗਾ ਰਾਜੇ ਤੁਹਾਨੂੰ ਭੂਗੋਲ ਦੇ ਵਿੱਚੋਂ, ਠੀਕ ਹੈ। ਇਹ ਤੁਸੀਂ 6 ਸਥਾਨ ਦਿੱਤੇ ਵੀ ਹੋਣਗੇ ਤੁਹਾਨੂੰ, 6 ਦੇ ਵਿੱਚੋਂ 4 4 ਭਰਨੇ ਹੋਣਗੇ, ਤਾਂ ਇਹ ਤੁਹਾਡੇ ਟੋਟਲ ਮੈਪ ਆ ਜਿਹੜੇ ਕਿ 8 ਮਾਰਕਸ ਦਾ ਹੋਊਗਾ, ਠੀਕ ਹੈ। 8 ਮਾਰਕਸ ਦਾ ਤੁਹਾਡਾ ਇਹ ਮੈਪ ਹੋਣਗੇ ਦੋਨੋਂ ਹੀ। ਸੋ ਪੇਪਰ ਦੇ ਵਿੱਚ ਪਾਸ ਕਰਨ ਲਈ ਇੱਕ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਮੈਪ ਅਤੇ ਇੱਕ ਤੁਹਾਨੂੰ ਕੇਸ ਸਟੱਡੀ ਦੇ ਸਰੋਤ ਆਧਾਰਿਤ ਦੋ ਪੈਰੇ ਆਉਣਗੇ, ਇੱਕ ਤੁਹਾਨੂੰ ਅਰਥ ਸ਼ਾਸਤਰ ਦੇ ਵਿੱਚੋਂ ਆਊਗਾ, ਇੱਕ ਨਾਗਰਿਕ ਸ਼ਾਸਤਰ ਦੇ ਵਿੱਚੋਂ ਆਊਗਾ, ਠੀਕ ਹੈ। ਅਤੇ ਇਹਨਾਂ ਦੇ ਵਿੱਚੋਂ ਮਤਲਬ ਕਿ ਤੁਸੀਂ ਸਰੋਤ ਆਧਾਰਿਤ ਤਾਂ ਈਜ਼ੀਲੀ ਫਾਈਂਡ ਹੋ ਹੀ ਜਾਂਦੇ ਨੇ, ਬਸ ਥੋੜ੍ਹਾ ਜਿਹਾ ਉਹਨਾਂ ਦਾ ਦਿਮਾਗ ਲਾਉਣਾ ਪੈਂਦਾ, ਅਤੇ ਕੇਸ ਸਟੱਡੀ ਦੇ ਵਿੱਚ ਥੋੜ੍ਹੇ ਜਿਹੇ ਉਲਝਣ 'ਚ ਕੁਐਸਚਨਸ ਹੁੰਦੇ ਨੇ, ਬਟ ਆਨਸਰ ਮਿਲ ਜਾਂਦੇ ਨੇ, ਠੀਕ ਹੈ। ਸੋ ਇਹ ਤੁਹਾਨੂੰ ਪੇਪਰ ਦੇ ਵਿੱਚ ਪਾਸ ਕਰਨ ਲਈ ਹੈਲਪ ਕਰਨਗੇ। ਇਹ ਦੋਨੋਂ ਚੀਜ਼ਾਂ ਹੋ ਗਈਆਂ। ਟੋਟਲ 8 8 8 ਮਾਰਕਸ ਦੀ ਕੇਸ ਸਟੱਡੀ ਅਤੇ ਸਰੋਤ ਆਧਾਰਿਤ ਪੈਰਾ ਹੋਣਗੇ ਇਹ ਦੋਨੇ ਹੀ, ਅਤੇ ਨਕਸ਼ਾ ਤੁਹਾਡਾ ਜਿਹੜਾ ਮੈਪ ਆ ਇਹ ਦੋਨੋਂ ਹੀ 8 ਮਾਰਕਸ 'ਤੇ, ਮਤਲਬ ਕਿ 16 ਮਾਰਕਸ ਦਾ ਪੇਪਰ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਆ। ਸੋ ਇਹਨਾਂ ਦੋਨਾਂ ਦੇ ਵਿੱਚੋਂ ਤੁਸੀਂ ਇਸ ਢੰਗ ਦੇ ਨਾਲ ਆਪਣੀ ਤਿਆਰੀ ਕਰਨੀ ਕਿ ਤੁਹਾਡੇ ਜਿਹੜੇ ਇਹਨਾਂ ਦੇ ਵਿੱਚੋਂ ਕੇਸ ਸਟੱਡੀ ਤੇ ਸਰੋਤ ਆਧਾਰਿਤ ਤਾਂ ਵੈਸੇ ਇਹ 'ਚ ਤਾਂ ਪ੍ਰੈਕਟਿਸ ਕਰਨ ਦਾ ਹੈ ਹੀ ਨਹੀਂ, ਬਟ ਆਪਾਂ ਜਿਹੜੇ ਮਾਡਲ ਟੈਸਟ ਪੇਪਰਾਂ 'ਚ ਹੋਣਗੇ ਜਾਂ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਹੋਵਾਂਗੇ, ਉਹ ਕਰ ਲਾਂਗੇ, ਠੀਕ ਹੈ। ਨਕਸ਼ਾ ਜ਼ਰੂਰ ਤਿਆਰ ਕਰ ਲਓ। ਤਾਂ 16 ਦੇ ਵਿੱਚੋਂ ਅਗਰ ਤੁਹਾਡੇ ਜਿਹੜੇ 10 ਮਾਰਕਸ ਵੀ ਆ ਜਾਂਦੇ ਨੇ, ਪਿੱਛੇ ਤੁਹਾਨੂੰ 16 ਅੰਕ ਚਾਹੀਦੇ ਨੇ ਪੇਪਰ ਨੂੰ ਪਾਸ ਕਰਨ ਲਈ। ਫਿਰ ਤੁਸੀਂ ਜਿਹੜੇ ਬੱਚਿਆਂ ਦੇ ਤਾਂ ਸ਼ੋਰਟ ਕੁਐਸਚਨ ਯਾਦ ਹੋ ਜਾਂਦੇ ਨੇ, ਉਹ ਕੀ ਕਰਨ? ਉਹ ਤਾਂ ਬੱਚੇ ਜਿਹੜੇ ਕਿ 1 1 ਮਾਰਕਸ ਵਾਲੇ, ਜਿਹੜੇ ਕਿ ਵਸਤੂਨਿਸ਼ਠ ਪ੍ਰਸ਼ਨ ਅਤੇ ਸਭ ਤੋਂ ਜਿਹੜਾ ਊੜੇ ਭਾਗ ਦੇ ਵਿੱਚ, ਐੜੇ ਭਾਗ ਦੇ ਵਿੱਚ ਬਹੁ ਵਿਕਲਪੀ MCQs ਅਤੇ true false, fill in the blanks, ਇੱਕ ਦੋ ਸ਼ਬਦਾਂ ਵਿੱਚ ਉੱਤਰ, ਇਹ ਸਾਰੇ ਕੁਐਸਚਨਸ ਤਿਆਰ ਕਰ ਲੈਣ ਜਿਹੜੇ ਬੱਚਿਆਂ ਨੂੰ ਛੋਟੇ, ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਐਨ ਕਰ ਲੈਂਦੇ ਹਾਂ ਯਾਦ, ਹੈ ਨਾ। 20 ਮਾਰਕਸ ਦੇ ਹੋ ਗਏ ਸ਼ੋਰਟ ਕੁਐਸਚਨ 20, ਅਤੇ 8 ਮਾਰਕਸ ਦਾ ਤੁਹਾਡਾ ਮੈਪ ਹੋ ਗਿਆ 28, ਅਤੇ ਸਰੋਤ ਆਧਾਰਿਤ ਅਤੇ ਕੇਸ ਸਟੱਡੀ ਹੋ ਗਈ 8 ਮਾਰਕਸ ਦੀ, ਤਾਂ ਤੁਹਾਡਾ ਇੱਥੇ ਹੀ ਪੇਪਰ ਜਿਹੜਾ ਕਿ 36 ਮਾਰਕਸ ਆਊਗਾ। 36 ਦੇ ਵਿੱਚ ਤੁਹਾਨੂੰ ਆਰਾਮ ਨਾਲ 26 ਮਾਰਕਸ ਮਿਲ ਜਾਣਗੇ, ਠੀਕ ਹੈ। ਹਾਂ, ਜਿਹੜੇ ਬੱਚਿਆਂ ਨੂੰ ਲੱਗਦਾ ਕਿ ਸਾਡੇ ਛੋਟੇ ਨਹੀਂ ਯਾਦ ਹੁੰਦੇ, ਅਸੀਂ ਤਾਂ ਵੱਡੇ ਹੀ ਯਾਦ ਕਰਨੇ ਨੇ, ਹੈ ਨਾ, ਤਾਂ ਉਹ ਬੱਚੇ ਕੀ ਕਰਨ, ਇੱਕ ਤਾਂ ਮੈਪ ਤਾਂ ਤੁਸੀਂ ਕਰਨੇ ਹੀ ਕਰਨੇ ਨੇ, ਇੱਕ ਕੇਸ ਸਟੱਡੀ ਦੇ ਵਿੱਚੋਂ ਤੁਹਾਨੂੰ ਸਰੋਤ ਆਧਾਰਿਤ ਪੈਰੇ 'ਚੋਂ ਆਨਸਰਸ ਆ ਜਾਣਗੇ, ਹੈ ਨਾ, ਮਾਰਕਸ ਆ ਜਾਣਗੇ। ਦੂਜਾ ਤੁਸੀਂ ਤਿੰਨ ਤਿੰਨ ਅੰਕਾਂ ਵਾਲੇ ਕੁਐਸਚਨ ਇਹ ਰਾਜੇ ਆਉਣਗੇ ਤੁਹਾਨੂੰ 8 ਆਉਣਗੇ, ਜਿਹਦੇ ਵਿੱਚੋਂ 2 ਤਾਂ ਤੁਹਾਨੂੰ ਭੂਗੋਲ 'ਚੋਂ ਆਉਣਗੇ, ਠੀਕ ਹੈ, 2 ਤੁਹਾਨੂੰ ਆਉਣਗੇ ਇਤਿਹਾਸ ਦੇ ਵਿੱਚੋਂ, 3 ਨਾਗਰਿਕ, ਦੋ ਤੁਹਾਨੂੰ ਭੂਗੋਲ ਦੇ ਵਿੱਚੋਂ, 2 ਅਰਥ ਸ਼ਾਸਤਰ ਦੇ ਵਿੱਚੋਂ, 3 ਇਤਿਹਾਸ ਦੇ ਵਿੱਚੋਂ, 1 ਨਾਗਰਿਕ ਸ਼ਾਸਤਰ ਦੇ ਵਿੱਚੋਂ ਆਊਗਾ, ਠੀਕ ਹੈ। ਮਤਲਬ ਕਿ ਇਤਿਹਾਸ ਦੇ ਵਿੱਚੋਂ 3 ਕੁਐਸਚਨ ਆਉਣਗੇ। ਅਤੇ ਜਿਹੜੇ ਹੋਣਗੇ ਰਜੇ ਪੰਜ ਪੰਜ ਅੰਕਾਂ ਵਾਲੇ ਕੁਐਸਚਨ, ਇਹਨਾਂ ਦੇ ਵਿੱਚ ਸਾਰਿਆਂ 'ਚ ਜਾਂ ਪਾ ਕੇ ਹੋਣਗੇ ਕੁਐਸਚਨ, 80 ਤੋਂ 100 ਸ਼ਬਦਾਂ ਦੇ ਵਿੱਚ ਲਿਖਣਾ ਹੋਊਗਾ। ਇੱਕ ਭੂਗੋਲ ਦੇ ਵਿੱਚੋਂ ਆਊਗਾ, ਇੱਕ ਅਰਥ ਸ਼ਾਸਤਰ ਦੇ ਵਿੱਚੋਂ, ਇੱਕ ਇਤਿਹਾਸ ਦੇ ਵਿੱਚੋਂ, ਇੱਕ ਨਾਗਰਿਕ ਸ਼ਾਸਤਰ ਦੇ ਵਿੱਚੋਂ, ਠੀਕ ਹੈ। ਮਤਲਬ ਕਿ ਉਹ ਤੁਸੀਂ ਇਹ ਯਾਦ ਕਰ ਸਕਦੇ ਹੋ, ਠੀਕ ਹੈ। ਜੇ ਇਹਨਾਂ ਦੇ ਵਿੱਚ ਤੁਹਾਨੂੰ ਐਂ ਲੱਗਦਾ ਕਿ ਤੁਹਾਨੂੰ ਅਰਥ ਸ਼ਾਸਤਰ ਨਹੀਂ ਯਾਦ ਹੁੰਦੀ, ਕਿਉਂਕਿ ਬੱਚਿਆਂ ਨੂੰ ਹੁੰਦਾ ਹੀ ਹੈ, ਜਾਂ ਭੂਗੋਲ ਨਹੀਂ ਯਾਦ ਹੁੰਦੀ, ਤਾਂ ਤੁਸੀਂ ਦੋ ਪਾਰਟ ਵੀ ਯਾਦ ਕਰ ਲਏ ਤਾਂ ਵੀ ਐਨ ਵਧੀਆ ਮਾਰਕਸ ਲੈ ਲਓਗੇ। ਇਤਿਹਾਸ ਕਰ ਲਓ, ਨਾਗਰਿਕ ਸ਼ਾਸਤਰ ਕਰ ਲਓ, ਹੈ ਨਾ, ਕਿਉਂਕਿ ਉਹਨਾਂ ਦੇ ਵਿੱਚੋਂ ਦੇਖੋ, ਇਤਿਹਾਸ ਦੇ ਵਿੱਚੋਂ 3 ਤਿੰਨ ਕੁਐਸਚਨ ਆਉਣਗੇ, ਇੱਕ ਜਿਹੜਾ ਆਊਗਾ ਤੁਹਾਨੂੰ ਨਾਗਰਿਕ ਸ਼ਾਸਤਰ ਦੇ ਵਿੱਚੋਂ, ਤਾਂ 4 ਕੁਐਸਚਨ ਹੋ ਗਏ, 4 3 ਦਾ 12, 12 ਮਾਰਕਸ ਦੇ ਇੱਥੋਂ ਹੋ ਜਾਣਗੇ। ਫਿਰ ਤੁਸੀਂ ਇੱਥੋਂ ਕਰੋਗੇ, ਇਹ ਹੋ ਗਏ 10 ਮਾਰਕਸ ਇੱਥੋਂ ਹੋ ਗਏ, 22 ਮਾਰਕਸ ਇੱਥੋਂ ਆਰਾਮ ਨਾਲ ਹੋ ਜਾਣਗੇ, ਠੀਕ ਹੈ। ਇਸ ਹਿਸਾਬ ਨਾਲ ਤਿਆਰੀ ਕਰ ਲਓ। ਵੈਸੇ ਤੁਸੀਂ ਕੁਐਸਚਨਸ ਉਹ ਕਰ ਲਓ ਜਿਹੜੇ ਰਾਜੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਆਏ ਹੋਏ ਨੇ, ਮਾਡਲ ਟੈਸਟ ਪੇਪਰਾਂ 'ਚ ਆਏ ਹੋਏ ਨੇ, ਠੀਕ ਹੈ। ਉਹਨਾਂ ਦੇ ਵਿੱਚੋਂ ਹੀ ਤੁਹਾਨੂੰ ਐਗਜ਼ਾਮਸ ਦੇ ਵਿੱਚ ਆ ਜਾਂਦੇ ਹੁੰਦੇ ਨੇ ਕੁਐਸਚਨਸ। ਆਪਾਂ ਸਾਰੇ ਚੈਨਲ 'ਤੇ ਕਰਵਾਵਾਂਗੇ, ਸੋ ਚੈਨਲ ਦੇ ਨਾਲ ਜੁੜੇ ਰਹੋ। ਸੋ ਇਹ ਸੀ ਤੁਸੀਂ ਕਿਵੇਂ ਆਪਣੀ ਤਿਆਰੀ ਕਰਨੀ ਹੈ। ਜੇ ਪੇਪਰ ਦੇ ਪੈਟਰਨ ਦੀ ਗੱਲ ਕਰੀਏ ਆਪਾਂ, ਤਾਂ ਪੇਪਰ ਦੇ ਪੈਟਰਨ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਆਉਣਗੇ ਬਹੁ ਵਿਕਲਪੀ MCQs, ਬਹੁ ਵਿਕਲਪੀ ਕੁਐਸਚਨਸ MCQs, ਭੂਗੋਲ, ਅਰਥ ਸ਼ਾਸਤਰ, ਇਤਿਹਾਸ, ਨਾਗਰਿਕ ਸ਼ਾਸਤਰ। ਤਾਂ ਇਹ ਰਜੇ ਭੂਗੋਲ ਦੇ ਵਿੱਚੋਂ 2, ਅਰਥ ਸ਼ਾਸਤਰ ਚੋਂ 3, ਇਤਿਹਾਸ ਚੋਂ 4, ਮਤਲਬ ਕਿ ਇਤਿਹਾਸ ਭਾਗ ਇੰਪੋਰਟੈਂਟ ਆ, ਜਿਹਦੇ ਵਿੱਚੋਂ ਕਾਫੀ ਮਾਰਕਸ ਤੇ ਆ ਜਾਂਦੇ ਨੇ ਪੇਪਰ। ਨਾਗਰਿਕ ਸ਼ਾਸਤਰ 'ਚੋਂ 1 ਮਾਰਕਸ, 10 ਮਾਰਕਸ ਦੇ ਹੋਣਗੇ। ਫਿਰ ਖਾਲੀ ਸਥਾਨ, ਸਹੀ ਗਲਤ, ਇੱਕ ਦੋ ਸ਼ਬਦਾਂ ਵਿੱਚ ਉੱਤਰਾਂ ਵਾਲੇ 10 ਕੁਐਸਚਨ ਹੋਣਗੇ, ਜਿਹੜੇ ਇਹ ਭੂਗੋਲ ਚੋਂ 2 3, ਅਰਥ ਸ਼ਾਸਤਰ ਚੋਂ 2, ਇਤਿਹਾਸ ਚੋਂ 3 ਅਤੇ ਨਾਗਰਿਕ ਸ਼ਾਸਤਰ ਚੋਂ 2, ਠੀਕ ਹੈ। ਅਤੇ ਹਾਂਜੀ, ਫਿਰ ਤੁਹਾਨੂੰ ਛੋਟੇ ਉੱਤਰਾਂ ਵਾਲੇ ਆਉਣਗੇ ਕੁਐਸਚਨਸ। ਇਹ ਕੁਐਸਚਨਸ ਤੁਹਾਨੂੰ ਤਿੰਨ ਤਿੰਨ ਅੰਕਾਂ ਵਾਲੇ ਹੋਣਗੇ ਇਹ, ਠੀਕ ਹੈ। 8 ਪ੍ਰਸ਼ਨ ਹੋਣਗੇ ਇਹ। ਅਤੇ ਫਿਰ ਜਿਹੜੇ ਚਾਰ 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 ਕੁਐਸਚਨ ਆਉਣਗੇ 5 5 ਮਾਰਕਸ ਵਾਲੇ, ਉਹਨਾਂ 'ਚ ਸਾਰਿਆਂ 'ਚ ਜਾਂ ਜਾਂ ਪਾ ਕੇ ਕੁਐਸਚਨਸ ਹੋਣਗੇ। ਇੱਕ ਭੂਗੋਲ 'ਚੋਂ, ਇੱਕ ਅਰਥ ਸ਼ਾਸਤਰ 'ਚੋਂ, ਇੱਕ ਨਾਗਰਿਕ ਸ਼ਾਸਤਰ 'ਚੋਂ, ਇੱਕ ਇਤਿਹਾਸ 'ਚੋਂ ਆਊਗਾ, ਠੀਕ ਹੈ। ਸੋ ਇਹ ਸੀ ਤੁਹਾਡਾ paper pattern ਅਤੇ ਤੁਸੀਂ ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਆ। Thanks.